ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। quebec ਨੇ 2025 ਲਈ ਆਪਣੀ immigration ਪੱਧਰੀ ਯੋਜਨਾ ਦੀ ਘੋਸ਼ਣਾ ਕੀਤੀ ਹੈ। ਅੱਜ ਜੀਨ ਫਰੈਂਕੋਇਸ ਰੋਬਰਗੇ, quebec immigration ਮੰਤਰੀ ਨੇ 2025 ਲਈ quebec immigration ਯੋਜਨਾ ਦੇ ਵੇਰਵਿਆਂ ਦਾ ਵੱਡਾ ਐਲਾਨ ਕਰ ਦਿੱਤਾ ਹੈ। ਨਵੀਂ ਘੋਸ਼ਣਾ ਦੇ ਅਨੁਸਾਰ ਪ੍ਰੋਵਿੰਸ ਸੂਬੇ immigration ਲਈ ਆਪਣੀ ਸਾਲਾਨਾ ਯੋਜਨਾ ਦੇ ਨਾਲ ਕੋਰਸ ਤੇ ਰਹਿਣ ਦੀ ਯੋਜਨਾ ਬਣਾ ਰਹੇ 50,000 ਦੇ ਸੈੱਟ ਕੀਤਾ ਗਿਆ ਤੇ 2025 ਲਈ ਸੂਬੇ ਦਾ ਟੀਚਾ 48,500 ਤੋਂ 51,500 ਦੇ ਵਿਚਕਾਰ ਪ੍ਰਵਾਸੀਆਂ ਨੂੰ ਦਾਖਲ ਕਰਨ ਦਾ ਹੈ। ਆਰਥਿਕ ਸ਼੍ਰੇਣੀ ਨਵੇਂ ਆਉਣ ਵਾਲਿਆਂ ਲਈ ਸਭ ਤੋਂ ਵੱਡਾ ਅਨੁਪਾਤ ਪੇਸ਼ ਕਰਦੀ ਹੈ, ਲਗਭਗ 31,000 ਤੋਂ 32,900 ਲੋਕਾਂ ਦਾ ਲੇਖਾ ਜੋਖਾ। ਇਹਨਾਂ ਨਿਯਮਤ ਦਾਖਲਿਆਂ ਤੋਂ ਇਲਾਵਾ quebec ਅਨੁਭਵ ਪ੍ਰੋਗਰਾਮ ਦੇ quebec ਗ੍ਰੈਜੂਏਟ ਕੰਪੋਨੈਂਟ ਦੇ ਅਧੀਨ ਚੱਲ ਰਹੇ ਦਾਖਲੇ ਹੋਣਗੇ। ਇਹ ਆਰਥਿਕ immigration ਸ਼੍ਰੇਣੀ ਵਿੱਚ ਕੁੱਲ ਦਾਖਲਿਆਂ ਨੂੰ ਕੁੱਲ ਯੋਜਨਾਬੱਧ ਦਾਖਲਿਆਂ ਦਾ 72% ਬਣਾਉਂਦਾ ਹੈ। ਬਾਕੀ ਰਹਿੰਦੇ ਸਥਾਈ ਨਿਵਾਸੀ PRS ਦੂਜੇ ਮਾਰਗਾਂ ਜਿਵੇਂ ਕਿ ਪਰਿਵਾਰਕ ਪੁਨਰ ਏਕੀਕਰਨ 10,200 ਅਤੇ 10,600 ਲੋਕਾਂ ਦੇ ਵਿਚਕਾਰ ਜਾਂ ਸ਼ਰਨਾਰਥੀ ਪ੍ਰੋਗਰਾਮ 6,600 ਅਤੇ 7,200 ਲੋਕਾਂ ਦੇ ਵਿਚਕਾਰ ਦੁਆਰਾ ਪਹੁੰਚਣ ਦੀ ਉਮੀਦ ਕੀਤੀ ਜਾਂਦੀ ਹੈ। quebec immigration ਵਿਭਾਗ ਦੁਆਰਾ ਹਰ ਸਾਲ quebec immigration ਪੱਧਰ ਯੋਜਨਾ ਪੇਸ਼ ਕੀਤੀ ਜਾਂਦੀ ਹੈ, ਜੋ ਪ੍ਰਾਂਤ ਆਉਣ ਵਾਲੇ ਹਰ ਸਾਲ ਵਿੱਚ ਕਿਵੇਂ ਪ੍ਰਵਾਸੀਆਂ ਨੂੰ ਦਾਖਲ ਕਰਨ ਦਾ ਇਰਾਦਾ ਰੱਖਦਾ ਅਤੇ ਉਹਨਾਂ ਸ਼੍ਰੇਣੀਆਂ ਨੂੰ ਦਰਸਾਉਂਦਾ ਜਿਸ ਵਿੱਚ ਇਹ ਉਹ ਦਾਖਲਾ ਕਰੇਗਾ। ਫ੍ਰੈਂਚ ਦਾ ਇੱਕ ਵੱਡਾ ਫੋਕਸ ਰਹੇਗਾ। ਯੋਜਨਾ ਅਰਥ ਵਿਵਸਥਾ ਦੇ ਮੁੱਖ ਖੇਤਰਾਂ ਵਿੱਚ ਪ੍ਰਭਾਵਿਤ ਨੂੰ ਜਿੱਥੇ ਪ੍ਰਤਿਭਾ ਨੂੰ ਆਕਰਸ਼ਿਤ ਕਰਨ ਦੇ ਮੁਕਾਬਲੇਬਾਜ਼ੀ ਨੂੰ ਬਰਕਰਾਰ ਰੱਖਦੇ ਹੋਏ ਫ੍ਰੈਂਚ ਦੀ ਸਥਿਤੀ ਨੂੰ ਮਜ਼ਬੂਤ ਕਰਨ ਤੇ ਸੂਬੇ ਦੇ ਫੋਕਸ ਨੂੰ ਦੁਹਰਾਉਂਦੀ ਹੈ। ਦਾਖਲੇ ਦੇ ਸਮੇਂ ਫ੍ਰੈਂਚ ਭਾਸ਼ਾ ਜਾਣਨ ਵਾਲੇ ਪ੍ਰਵਾਸੀਆਂ ਦਾ ਅਨੁਪਾਤ 2025 ਵਿੱਚ 79% ਤੋਂ 80% ਹੋਣ ਦਾ ਪ੍ਰਸਤਾਵ ਹੈ। ਆਰਥਿਕ immigration ਵਿੱਚ ਮੁੱਖ ਬਿਨੈਕਾਰ ਲਈ ਇਹ ਵੱਧ ਕੇ 95% ਹੋ ਜਾਵੇਗਾ। ਦੋ ਪ੍ਰਸਿੱਧ ਅਸਥਾਈ ਨਿਵਾਸ ਮਾਰਗਾਂ ਨੂੰ ਮੁਲਤਵੀ ਕਰਨਾ। immigration ਪੱਧਰ ਦੀ ਯੋਜਨਾ ਤੋਂ ਇਲਾਵਾ ਪ੍ਰਾਂਤ ਨੇ ਅੱਜ ਐਲਾਨ ਕੀਤਾ ਕਿ ਇਹ ਦੋ ਪ੍ਰਮੁੱਖ ਪ੍ਰੋਗਰਾਮਾਂ ਨੂੰ ਮੁਲਤਵੀ ਕਰ ਦੇਵੇਗਾ ਜੋ ਸਥਾਈ ਨਿਵਾਸ ਲਈ ਮਾਰਗ ਨੇ। ਪਹਿਲਾ programme Regular Skilled Worker Program RSWP। Province RSWP ਜਾਂ ਸਕਿਲਡ ਵਰਕਰ ਸਿਲੈਕਸ਼ਨ ਪ੍ਰੋਗਰਾਮ ਦੇ ਤਹਿਤ ਸਥਾਈ ਚੋਣ ਲਈ ਬਿਨੈ ਪੱਤਰ ਜਮ੍ਹਾਂ ਕਰਨ ਲਈ ਕੋਈ ਵੀ ਸੱਦਾ ਨਹੀਂ ਜਾਰੀ ਕਰੇਗਾ। 29 ਨਵੰਬਰ 30 ਜੂਨ 2025 ਤੱਕ ਇਸ ਦੀ ਥਾਂ ਲੈ ਲਵੇਗਾ। ਦੂਜਾ quebec ਅਨੁਭਵ ਪ੍ਰੋਗਰਾਮ quebec ਗ੍ਰੈਜੂਏਟ ਸਟਰੀਮ ਦੇ ਅਧੀਨ ਅਰਜ਼ੀਆਂ ਦਾਖਲੇ ਵਿੱਚ ਇੱਕ ਮੁਲਤਵੀ ਹੋਵੇਗੀ। ਇਹ ਅਕਸਰ ਅੰਤਰਰਾਸ਼ਟਰੀ ਵਿਦਿਆਰਥੀਆਂ ਦੁਆਰਾ ਨਾਗਰਿਕਤਾ ਵਿੱਚ ਮਾਰਗ ਲਈ ਵਰਤਿਆ ਜਾਂਦਾ ਹੈ। quebec ਸਰਕਾਰ PEQ ਗ੍ਰੈਜੂਏਟਾਂ ਨੂੰ ਜਾਰੀ ਕੀਤੇ ਗਏ quebec ਚੋਣ ਸਰਟੀਫਿਕੇਟ ਦੀ ਸੰਖਿਆ ਨੂੰ ਘਟਾਉਣ ਦੀ ਉਮੀਦ ਕਰਦੀ ਹੈ, 2024 'ਚ ਅਨੁਮਾਨਿਤ 14,500 ਤੋਂ 2025 ਵਿੱਚ 4500 ਤੋਂ ਲੈ ਕੇ 5700 ਦੇ ਵਿਚਕਾਰ ਅਨੁਮਾਨਿਤ ਸੀਮਾ ਤੱਕ। ਇਸ ਮੁਲਤਵੀ ਨਾਲ 2025 ਵਿੱਚ ਇਸ ਪ੍ਰੋਗਰਾਮ ਰਾਹੀਂ PR ਦਾਖਲਿਆਂ ਦੀ ਗਿਣਤੀ ਨੂੰ ਸੀਮਿਤ ਕਰਨ ਦੀ ਉਮੀਦ। ਮੁਲਤਵੀ ਤੋਂ ਬਿਨਾਂ 2025 ਵਿੱਚ ਸੰਖਿਆ 15,000 ਤੋਂ 19,000 ਦੇ ਵਿਚਕਾਰ ਹੋਣ ਦਾ ਅਨੁਪਾਤ। ਹਾਲਾਂਕਿ ਮੁਲਤਵੀ ਕਾਰਨ ਇਹ 13,500 ਦੇ ਵਿਚਕਾਰ ਹੋਣ ਦਾ ਅਨੁਮਾਨ ਹੈ ਤੇ ਇਸ ਦੇ ਵਿੱਚ ਇਹ ਉਪਾਅ 30 ਜੂਨ 2025 ਤੋਂ ਨਵੇਂ ਤੌਰ ਤੇ ਲਾਗੂ ਰਹਿਣਗੇ। ਅਸਥਾਈ ਵਿਦੇਸ਼ੀ ਕਰਮਚਾਰੀ ਫੈਡਰਲ immigration ਪ੍ਰੋਗਰਾਮ ਪੱਧਰ ਯੋਜਨਾ ਦੇ ਵਿੱਚ 25 ਤੋਂ 27 ਦੇ ਉਲਟ ਸੂਬੇ ਵਿੱਚ ਸਥਾਈ ਨਿਵਾਸ ਸੀਮਾਵਾਂ ਨੂੰ ਸ਼ਾਮਲ ਨਹੀਂ ਕੀਤਾ। ਹਾਲਾਂਕਿ ਇਹ ਦੱਸਦਾ ਹੈ ਕਿ ਬਹੁਸਾਲਾ immigration ਯੋਜਨਾ ਅਭਿਆਸ ਇੱਕ ਜਨਤਕ ਸਲਾਹ ਮਸ਼ਵਰੇ ਦੇ ਖਾਸ ਤੌਰ ਤੇ ਅਸਥਾਈ immigration ਨੂੰ ਧਿਆਨ ਵਿੱਚ ਰੱਖਦੇ ਹੋਏ 2025 ਵਿੱਚ ਹੋਵੇਗਾ। ਇਹ 2026 ਲਈ ਬਹੁ ਸਾਲਾ immigration ਦਿਸ਼ਾ ਨਿਰਦੇਸ਼ ਦੇ ਵਿਕਾਸ ਵਿੱਚ ਯੋਗਦਾਨ ਪਾਵੇਗਾ। ਰੈਗੂਲਰ ਸਕਿਲਡ ਵਰਕਰ ਪ੍ਰੋਗਰਾਮ ਲਈ ਕੰਪਟਰੀ ਕੈਂਪ ਅੱਜ ਦੇ ਐਲਾਨ quebec ਦੀ immigration ਪ੍ਰਣਾਲੀ ਦੇ ਆਲੇ ਦੁਆਲੇ ਇਸ ਸਾਲ ਤਬਦੀਲੀਆਂ ਤੋਂ ਲੈ ਤੋਂ ਬਾਅਦ ਆਵੇਗਾ। ਇਸ ਮਹੀਨੇ ਦੇ ਸ਼ੁਰੂ ਵਿੱਚ ਪ੍ਰਾਂਤ ਨੇ ਘੋਸ਼ਣਾ ਕੀਤੀ ਹੈ ਕਿ ਉਹ ਰੈਗੂਲਰ ਸਕਿਲਡ ਵਰਕਰ ਪ੍ਰੋਗਰਾਮ ਦੇ ਤਹਿਤ ਬੁਲਾਏ ਗਏ ਵਿਦੇਸ਼ੀ ਨਾਗਰਿਕਾਂ ਦੀ ਗਿਣਤੀ ਨੂੰ ਕਿਸੇ ਇੱਕ ਦੇਸ਼ ਤੋਂ ਵੱਧ ਤੋਂ ਵੱਧ 25% ਤੱਕ ਸੀਮਤ ਕਰ ਦੇਵੇਗਾ। ਇਹ ਨੀਤੀ 9 ਅਕਤੂਬਰ 2024 ਤੋਂ ਸ਼ੁਰੂ ਹੋ ਕੇ ਇਸ ਸਾਲ ਪ੍ਰਭਾਵੀ ਹਰੇਕ ਡਰਾਅ ਲਈ ਕਿਸੇ ਵੀ ਇੱਕ ਦੇਸ਼ ਦੇ ਵਿਦੇਸ਼ੀ ਨਾਗਰਿਕਾਂ ਨੂੰ ਜਾਰੀ ਕੀਤੇ ਗਏ ਸੱਦਿਆਂ ਦੇ ਅਨੁਪਾਤ 25% ਤੱਕ ਸੀਮਤ ਰਹੇਗੀ। quebec ਕੈਨੇਡਾ ਪ੍ਰਾਂਤਾਂ ਵਿੱਚੋਂ ਵਿਲੱਖਣ ਹੈ, ਇਸ ਲਈ ਇਸ ਦੇ ਹੁਨਰਮੰਦ ਕਾਮਿਆਂ ਅਤੇ ਪ੍ਰਵਾਸੀਆਂ ਦੀ ਸਾਲਾਨਾ ਦਾਖਲੇ ਤੇ ਨਿਰੰਤਰ ਇਹ ਪੂਰੇ ਕੈਨੇਡਾ ਦੇ ਫਰੈਂਕੋਫੋਨ immigration ਤੇ ਜ਼ੋਰ ਦੇਣ ਲਈ ਵੀ ਵੱਖਰਾ ਮਾਰਗ ਹਰ ਸਾਲ ਲਗਾਤਾਰ ਵਧਦਾ ਜਾ ਰਿਹਾ ਹੈ। ਤੇ ਪਿਛਲੇ ਸਾਲ quebec ਨੇ 2024 ਤੇ 25 ਵਿੱਚ ਪ੍ਰਤੀ ਸਾਲ 50,000 ਨਵੇਂ ਆਉਣ ਵਾਲਿਆਂ ਦਾ ਸਵਾਗਤ ਕਰਨ ਦੀ ਯੋਜਨਾ ਦਾ ਐਲਾਨ ਕੀਤਾ। ਇਸ ਸੰਖਿਆ ਵਿੱਚ quebec ਅਨੁਭਵ ਪ੍ਰੋਗਰਾਮ ਦੇ ਤਹਿਤ ਚੁਣੇ ਗਏ ਗ੍ਰੈਜੂਏਟ ਅਤੇ ਸਥਾਈ ਵਿਦੇਸ਼ੀ ਕਾਮਿਆਂ ਦੇ ਦਾਖਲੇ ਨੂੰ ਸ਼ਾਮਲ ਨਹੀਂ ਕੀਤਾ ਗਿਆ। ਇਹ ਐਲਾਨ ਕੈਨੇਡਾ ਵੱਲੋਂ 2025 ਤੇ 27 ਲਈ ਆਪਣੀ immigration ਪੱਧਰੀ ਯੋਜਨਾ ਜਾਰੀ ਕਰਨ ਇੱਕ ਹਫ਼ਤੇ ਬਾਅਦ ਆਇਆ, ਜਿਸ ਵਿੱਚ ਕਿਹਾ ਗਿਆ ਕਿ 2025 ਵਿੱਚ ਟੀਚਿਆਂ ਦੇ ਅੰਦਰ 21% ਦੀ ਕਟੌਤੀ ਕਰੇਗਾ। ਅਗਲੇ ਸਾਲ 3 ਸਾਲਾਂ ਵਿੱਚ ਸਥਾਈ ਨਿਵਾਸੀ ਦਾਖਲਿਆਂ ਦੀ ਸੰਘੀ ਟੀਚੇ 25 ਦੇ ਵਿੱਚ 3,95,000, 26 ਵਿੱਚ 3,80,000 ਤੇ 27 ਵਿੱਚ 3,65,000 ਕੀਤੇ ਗਏ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਔਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।